ਐਚ ਐਮ ਟੀ ਉਨਾਹਠ ਗਿਆਰਾਂ ਟਰੈਕਟਰ ਆ ਗਿਆ ਜੀ, ਤਰਾਨਵੇਂ ਮਾਡਲ, ਕੀਮਤ ਆ ਗਈ ਦੋ ਲੱਖ ਰੁਪਈਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਤੇ ਅੱਜ ਆਪਾਂ ਮੋਗਾ ਟਰੈਕਟਰ ਮੰਡੀ ਤੇ ਪਹੁੰਚੇ ਹਾਂ ਤੇ ਰੇਟ ਕੀ ਰਹਿਣਗੇ ਬਾਈ ਸੀਜ਼ਨ ਦੇ ਵਿੱਚ, ਨੰਬਰ ਵੀ ਲਾਵਾਂਗੇ ਤੇ ਮਾਡਲ ਰੇਟ ਦੱਸਾਂਗੇ। ਜਿਵੇਂ ਹੁਣ ਅਰਜਨ ਦੀ ਤੇ ਟਰਾਈ ਵੱਜੀ ਜਾਂਦੀ ਹੈ ਅਰਜਨ ਨੋਵੋ ਦੀ, ਹੈ ਨਾ? ਤੁਹਾਨੂੰ ਪਹਿਲਾ ਟਰੈਕਟਰ ਹੀ ਦਿਖਾ ਦਿੰਦੇ ਆ ਵੀ ਕਿਹੜੇ ਟਰੈਕਟਰ ਦੀ ਜ਼ਿਆਦਾ ਟਰਾਈ ਵੱਜੀ ਜਾਂਦੀ ਹੈ। ਅਰਜਨ ਨੋਵੋ ਪੰਦਰਾਂ ਮਾਡਲ ਟਰੈਕਟਰ ਹੈ ਇਹ, ਜਿਹਦੀ ਬਾਈ ਟਰਾਈ ਵੱਜੀ ਜਾਂਦੀ ਹੈ ਤੇ ਪੰਜ ਲੱਖ ਤੇ ਚਾਲੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਹੈ। ਤੇ ਸੋਹਣਾ ਟਰੈਕਟਰ ਵਧੀਆ ਪਿਆ ਹੈਗਾ। ਤੇ ਇੱਧਰ ਤੁਹਾਨੂੰ ਟਰੈਕਟਰ ਜਿਹੜਾ ਦਿਖਾਉਣਾ ਹੁਣ ਮਹਿੰਦਰਾ ਦਿਖਾਉਣਾਗਾ ਦੋ ਸੌ ਪੈਂਹਠ ਡੀ I tractor. ਇਹ ਟਰੈਕਟਰ ਮਾਡਲ ਹੈਗਾ ਜੀ ਸਤਾਨਵੇਂ, ਕੀਮਤ ਆ ਗਈ ਇੱਕ ਲੱਖ ਤੇ ਚਾਲੀ ਹਜ਼ਾਰ। ਮਹਿੰਦਰਾ ਆ ਗਿਆ ਜੀ ਚਾਰ ਸੌ ਪਝੱਤਰ ਡੀ I ਦੋ ਹਜ਼ਾਰ ਦੋ ਮਾਡਲ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ। ਸੋਨਾਲੀਕਾ ਡੀ I ਪਚਵੰਜਾ ਆ ਗਿਆ ਜੀ, ਪੰਜਾਬ ਨੰਬਰ ਦੋ ਹਜ਼ਾਰ ਪੰਜ ਮਾਡਲ, ਦੋ ਲੱਖ ਤੇ ਪੰਜਾਹ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਇੱਧਰ ਆ ਗਿਆ ਜੀ ਐਚ ਐਮ ਟੀ ਅੱਸੀ ਮਾਡਲ ਹੈ, ਨੱਬੇ ਹਜ਼ਾਰ ਰੁਪਈਏ ਦੀ ਕੀਮਤ ਹੈ। ਨਿਊ ਹੋਲੈਂਡ ਸੱਤੀ ਦੀ ਪੰਜਾਬ ਨੰਬਰ ਆ ਗਿਆ ਜੀ, ਦੋ ਹਜ਼ਾਰ ਨੌ ਮਾਡਲ, ਕੀਮਤ ਆ ਗਈ ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ। ਫਾਰਮ ਟਰੈਕ ਸੱਠ ਦਾ ਆ ਗਿਆ ਜੀ, ਪੰਜਾਬ ਨੰਬਰ ਅਠਾਨਵੇਂ ਮਾਡਲ, ਕੀਮਤ ਆ ਗਈ ਇਹਦੀ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਫਾਰਮ ਟਰੈਕ ਸੱਠ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਜੌਂਡੀਅਰ ਤਰਵੰਜਾ ਦਸ ਦੋ ਹਜ਼ਾਰ ਸੋਲਾਂ ਮਾਡਲ, ਕੀਮਤ ਆ ਗਈ ਪੰਜ ਲੱਖ ਤੇ ਨੱਬੇ ਹਜ਼ਾਰ। ਮਹਿੰਦਰਾ ਆ ਗਿਆ ਜੀ ਦੋ ਸੌ ਪੈਂਹਠ ਡੀ I ਦੋ ਹਜ਼ਾਰ ਪੰਜ ਮਾਡਲ, ਦੋ ਲੱਖ ਚਾਲੀ ਹਜ਼ਾਰ ਕੀਮਤ ਆ ਗਈ। ਸਵਰਾਜ ਸੱਤ ਸੌ ਚੁਤਾਲੀ ਐਫ ਈ ਆ ਗਿਆ ਜੀ, ਪੰਜਾਬ ਨੰਬਰ ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਕੀਮਤ ਆ ਗਈ। ਮਹਿੰਦਰਾ ਆ ਗਿਆ ਜੀ ਦੋ ਸੌ ਪੈਂਹਠ ਡੀ I ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਕੀਮਤ ਹੈ। ਫਾਰਮ ਟਰੈਕ ਸੱਠ ਆ ਗਈ ਦੋ ਹਜ਼ਾਰ ਤਿੰਨ ਮਾਡਲ, ਦੋ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਕੀਮਤ ਹੈ। ਨਿਊ ਹੋਲੈਂਡ ਸੱਤੀ ਦੀ ਟਰੈਕਟਰ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਸੱਠ ਹਜ਼ਾਰ ਰੁਪਈਆ ਕੀਮਤ। ਫਾਰਮ ਟਰੈਕ ਦੋ ਹਜ਼ਾਰ ਮਾਡਲ, ਦੋ ਲੱਖ ਤੀਹ ਹਜ਼ਾਰ ਕੀਮਤ। ਮਹਿੰਦਰਾ ਦੋ ਸੌ ਪੈਂਹਠ ਡੀ I ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਕੀਮਤ। ਅੱਠ ਸੌ ਪਚਵੰਜਾ ਦੋ ਹਜ਼ਾਰ ਦੋ ਮਾਡਲ ਹੈ ਜੀ ਤੇ ਦੋ ਲੱਖ ਤੇ ਅਠਾਨਵੇਂ ਹਜ਼ਾਰ ਰੁਪਈਏ ਦੀ ਕੀਮਤ ਹੈ।
ਇੱਧਰ ਆ ਗਿਆ ਸਵਰਾਜ ਜੀ ਆਪਣਾ ਸੱਤ ਸੌ ਚੁਤਾਲੀ, ਦੋ ਹਜ਼ਾਰ ਤਿੰਨ ਮਾਡਲ, ਕੀਮਤ ਆ ਗਈ ਦੋ ਲੱਖ ਤੇ ਪੰਤਾਲੀ ਹਜ਼ਾਰ। ਮਹਿੰਦਰਾ ਚਾਰ ਸੌ ਪਝੱਤਰ ਡੀ I ਦੋ ਹਜ਼ਾਰ ਦੋ ਮਾਡਲ, ਕੀਮਤ ਆ ਗਈ ਦੋ ਲੱਖ ਤੇ ਪੈਂਤੀ ਹਜ਼ਾਰ। ਐਚ ਐਮ ਟੀ ਆ ਗਿਆ ਪੈਂਤੀ ਬਾਈ, ਦੋ ਹਜ਼ਾਰ ਇੱਕ ਮਾਡਲ, ਕੀਮਤ ਆ ਗਈ ਇੱਕ ਲੱਖ ਤੇ ਪਚਾਸੀ ਹਜ਼ਾਰ। ਇੱਧਰ ਮਹਿੰਦਰਾ ਪੰਜ ਸੌ ਪਚਾਸੀ ਆ ਗਿਆ ਜੀ, ਨੜਿਨਵੇਂ ਮਾਡਲ, ਡਬਲ ਕਲੱਚ, ਦੋ ਲੱਖ ਬਵੰਜਾ ਹਜ਼ਾਰ ਰੁਪਿਆ ਕੀਮਤ ਆ ਗਈ। ਕਿੰਨਾ ਜੀ ਮੋਬਾਈਲ ਨੰਬਰ? ਕਿੰਨਾ ਜੀ ਮੋਬਾਈਲ ਨੰਬਰ? ਕਿੰਨਾ ਜੀ ਮੋਬਾਈਲ ਨੰਬਰ?
ਮੋਬਾਈਲ ਨੰਬਰ ਚੁਰਾਨਵੇਂ ਇੱਕ ਚੁਹੱਤਰ ਜ਼ੀਰੋ ਤਰਤਾਲੀ ਤਰਤਾਲੀ ਸੰਤਾਲੀ।
ਚੁਰਾਨਵੇਂ ਇੱਕ ਚੁਹੱਤਰ ਜ਼ੀਰੋ ਤਰਤਾਲੀ ਤਰਤਾਲੀ ਸੰਤਾਲੀ। ਲਓ ਜੀ, ਇਹ ਨੰਬਰ ਆ ਜੀ। ਮੈਸੀ ਦੋ ਸੌ ਇਕਤਾਲੀ, ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ ਕੀਮਤ ਆ ਗਈ। ਇੱਧਰ ਮਹਿੰਦਰਾ ਦੋ ਸੌ ਪੈਂਹਠ ਆ ਜਿਹੜਾ, ਮਾਡਲ ਚੁਰਾਨਵੇਂ ਹੈ, ਕੀਮਤ ਇੱਕ ਲੱਖ ਤੇ ਪਚਵੰਜਾ। ਸੱਤ ਸੌ ਪੈਂਤੀ ਆ ਗਿਆ ਜੀ ਅੱਗੇ, ਛਿਆਨਵੇਂ ਮਾਡਲ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਇਹਦੀ ਕੀਮਤ ਆ ਗਈ। ਇੱਧਰ ਸੱਤ ਸੌ ਚੌਵੀ ਟਰੈਕਟਰ ਆ ਗਿਆ ਜੀ, ਮਾਡਲ ਅਠਾਨਵੇਂ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਦੀ ਕੀਮਤ ਆ ਗਈ। ਲੈ ਵੀ ਅੱਗੇ ਤੁਹਾਨੂੰ ਦਿਖਾਉਣਾ ਉਨਾਹਠ ਗਿਆਰਾਂ, ਅਠਾਸੀ ਮਾਡਲ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਕੀਮਤ। ਤੇ ਅੱਗੇ ਮਾਡਲ ਆ ਗਿਆ ਜੀ ਛਿਆਸੀ, ਕੀਮਤ ਆ ਗਈ ਇੱਕ ਲੱਖ ਤੇ ਪਝੱਤਰ ਹਜ਼ਾਰ। ਹੈਗੇ ਤੁਹਾਨੂੰ ਤਰਾਨਵੇਂ ਮਾਡਲ ਆਈਸਰ ਦਿਖਾ ਦਿੰਨੀ ਆ ਜੀ, ਕੀਮਤ ਆ ਗਈ ਇਹਦੀ ਪਚਾਨਵੇਂ ਹਜ਼ਾਰ। ਕਿੰਨਾ ਜੀ ਮੋਬਾਈਲ ਨੰਬਰ? ਦੋਨੇ ਨੇ ਕਿ ਆ ਇਕੱਲਾ ਅਰਜਨ ਛੇ ਸੌ ਪੰਜ? ਕਿੰਨ ਕਿੰਨਾ ਮੋਬਾਈਲ ਨੰਬਰ ਜੀ? ਸਤਾਨਵੇਂ ਸੱਤ ਸਤਾਨਵੇਂ ਚੁਹੱਤਰ ਜ਼ੀਰੋ ਚੁਤਾਲੀ। ਲਓ ਜੀ, ਇਹ ਨੰਬਰ ਹੈ ਜੀ, ਗਿਆਰਾਂ ਮਾਡਲ ਟਰੈਕਟਰ ਆ ਇਹ ਤੇ ਕੀਮਤ ਦੀ ਗੱਲ ਕਰੀਏ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ। ਹੋ ਜੂ ਮੌਕੇ ਤੇ ਮਾਨਤਾਨ ਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜੂ, ਸਮਾਨ ਸਾਰਾ ਨਾਲ ਹੀ ਆ। ਠੀਕ ਹੈ ਜੀ। ਸਵਰਾਜ ਸੱਤ ਸੌ ਪੈਂਤੀ ਆ ਗਿਆ ਜੀ, ਤਰਾਨਵੇਂ ਮਾਡਲ, ਕੀਮਤ ਆ ਗਈ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ। ਲਓ ਜੀ, ਅੱਠ ਸੌ ਪਚਵੰਜਾ ਚੌਰ ਸੌ ਦੇ ਵਿੱਚ ਆ ਗਿਆ, ਸਤਾਨਵੇਂ ਮਾਡਲ, ਕੀਮਤ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ। ਸਵਰਾਜ ਸੱਤ ਸੌ ਪੈਂਤੀ, ਚੁਰਾਨਵੇਂ ਮਾਡਲ, ਕੀਮਤ ਆ ਗਈ ਇੱਕ ਲੱਖ ਤੇ ਤਰਤਾਲੀ ਹਜ਼ਾਰ ਰੁਪਈਆ। ਫਾਰਮ ਟਰੈਕ ਆ ਗਿਆ ਜੀ ਅੱਗੇ, ਅਠਾਨਵੇਂ ਮਾਡਲ, ਇੱਕ ਲੱਖ ਚਾਲੀ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਪ੍ਰੀਤ ਆ ਗਿਆ ਜੀ ਸੱਠ ਉਣੰਜਾ, ਤੇਰਾਂ ਮਾਡਲ, ਤਿੰਨ ਲੱਖ ਪੱਚੀ ਹਜ਼ਾਰ ਕੀਮਤ ਆ ਗਈ ਇਹਦੀ। ਟਰਾਲੀ ਦਿਖਾ ਦਿੰਦੇ ਤੁਹਾਨੂੰ। ਹੋਰ ਜੀ ਠੀਕ ਹੈ, ਠੀਕ ਹੈ। ਬਿਆਸੀ ਹਜ਼ਾਰ ਰੁਪਈਆ ਜਾਲ ਵਗੈਰਾ ਲੱਗਿਆ ਹੈਗਾ। ਲਓ ਵੀ ਟਰਾਲੀ ਇੱਕ ਹੋਰ ਆ ਗਈ, ਇੱਕ ਲੱਖ ਰੁਪਈਆ ਦੀ ਕੀਮਤ ਹੈ।
ਜਾਂ ਬੈੱਡ ਵਗੈਰਾ ਲੱਗਿਆ ਇਹਦੇ ਸਿੰਗਲ ਟਾਇਰ ਦੇ ਵਿੱਚ। ਸੱਤ ਸੌ ਪੈਂਤੀ ਦਿਖਾ ਦੇਣਾ, ਨੜਿਨਵੇਂ ਮਾਡਲ ਹੈ, ਜਿਹਦੀ ਕੀਮਤ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ। ਸੋਨਾਲੀਕਾ ਡੀ I ਪਚਵੰਜਾ ਆ ਗਿਆ ਜੀ ਟਰੈਕਟਰ, ਮਾਡਲ ਹੈਗਾ ਇਹ ਦੋ ਹਜ਼ਾਰ ਚਾਰ, ਦੋ ਲੱਖ ਤੇ ਅਠਾਰਾਂ ਹਜ਼ਾਰ ਰੁਪਈਆ ਇਹਦੀ ਕੀਮਤ ਹੈ। ਮੈਸੀ ਨੌ ਹਜ਼ਾਰ ਆ ਗਿਆ, ਦੋ ਹਜ਼ਾਰ ਗਿਆਰਾਂ ਮਾਡਲ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਦੀ ਕੀਮਤ ਹੈ। ਮਹਿੰਦਰਾ ਚਾਰ ਸੌ ਪਝੱਤਰ ਡਬਲ ਕਲੱਚ, ਮਾਡਲ ਦੋ ਹਜ਼ਾਰ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ ਕੀਮਤ। ਇੱਧਰ ਜੌਂਡੀਅਰ ਬਵੰਜਾ ਜ਼ੀਰੋ ਚਾਰ, ਦੋ ਹਜ਼ਾਰ ਦਸ ਮਾਡਲ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਇਹਦੀ ਕੀਮਤ ਆ ਗਈ। ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਬਾਰਾਂ ਮਾਡਲ, ਚਾਰ ਲੱਖ ਤੇ ਵੀਹ ਹਜ਼ਾਰ ਰੁਪਈਆ ਕੀਮਤ ਆ ਗਈ ਇਹਦੀ। ਸੋਨਾਲੀਕਾ ਡੀ ਏ ਸੱਤ ਸੌ ਪੰਜਾਹ ਟਰੈਕਟਰ ਆ ਗਿਆ ਜੀ, ਮਾਡਲ ਦੋ ਹਜ਼ਾਰ ਛੇ, ਕੀਮਤ ਆ ਗਈ ਦੋ ਲੱਖ ਤੇ ਸੱਠ ਹਜ਼ਾਰ, ਟਾਇਰ ਨਵੇਂ ਆ ਗਏ। ਅਰਜਨ ਦਿਖਾ ਦਿੰਦੇ ਹਾਂ ਤੁਹਾਨੂੰ ਛੇ ਸੌ ਪੰਜ ਨੋਵੋ ਜੀ, ਦੋ ਹਜ਼ਾਰ ਸਤਾਰਾਂ ਮਾਡਲ, ਕੀਮਤ ਇਹਦੀ ਪੰਜ ਲੱਖ ਰੁਪਈਆ। ਅਰਜਨ ਛੇ ਸੌ ਪੰਜ ਤੁਹਾਨੂੰ ਮਾਡਲ ਦਿਖਾ ਦਿੰਦੇ ਹਾਂ ਨੌ, ਜਿਹਦੀ ਕੀਮਤ ਹੈਗੀ ਆ ਜੀ ਤਿੰਨ ਲੱਖ ਪਚਾਸੀ ਹਜ਼ਾਰ। ਲਓ ਜੀ, ਕੇ ਐਸ ਦਾ ਰੀਪਰ ਆ ਗਿਆ ਇੱਧਰ ਬਾਰਾਂ ਮਾਡਲ, ਇਹਦੀ ਕੀਮਤ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ। ਲਓ ਜੀ, ਸੋਨਾਲੀਕਾ ਡੀ I ਸੱਤ ਸੌ ਪੰਤਾਲੀ ਆ ਗਿਆ ਸੇਚਰੀ ਦੇ ਵਿੱਚ, ਦੋ ਹਜ਼ਾਰ ਦੋ ਮਾਡਲ, ਡਬਲ ਕਲੱਚ, ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਕੀਮਤ ਹੈ। ਮਹਿੰਦਰਾ ਬੀ ਦੋ ਸੌ ਪਝੱਤਰ ਟਰੈਕਟਰ ਆ ਗਿਆ, ਚੁਰਾਨਵੇਂ ਮਾਡਲ, ਇੱਕ ਲੱਖ ਤੇ ਪੰਤਾਲੀ ਹਜ਼ਾਰ ਕੀਮਤ। ਸੋਨਾਲੀਕਾ ਸੱਠ ਆ ਗਿਆ ਜੀ, ਆਰ ਐਕਸ ਐਮ ਐਮ ਬਾਰਾਂ ਮਾਡਲ, ਤਿੰਨ ਲੱਖ ਤੀਹ ਹਜ਼ਾਰ ਰੁਪਏ ਕੀਮਤ ਹੈ ਇਹਦੀ। ਅੱਠ ਸੌ ਪਚਵੰਜਾ ਟਰੈਕਟਰ ਆ ਗਿਆ ਜੀ ਅੱਗੇ, ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ ਕੀਮਤ ਹੈ, ਪਾਵਰ ਸਟੀਅਰਿੰਗ ਆ ਗਿਆ। ਅਰਜਨ ਨੋਵੋ ਟਰੈਕਟਰ ਆ ਗਿਆ ਜੀ, ਦੋ ਹਜ਼ਾਰ ਸੋਲਾਂ ਮਾਡਲ, ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ ਕੀਮਤ ਆ ਗਈ। ਸੱਤ ਸੌ ਪੈਂਤੀ ਆ ਗਿਆ ਜੀ, ਚੁਰਾਨਵੇਂ ਮਾਡਲ, ਕੀਮਤ ਆ ਗਈ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ। ਅੱਠ ਸੌ ਪਚਵੰਜਾ ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਤੀਹ ਹਜ਼ਾਰ ਰੁਪਈਏ ਦੀ ਕੀਮਤ ਆ ਗਈ, ਪੰਜ ਸੌ ਚਾਲੀ ਚੱਕਰ ਆ ਗਏ। ਉਨਾਹਠ ਗਿਆਰਾਂ ਟਰੈਕਟਰ ਆ ਗਿਆ ਜੀ, ਸਤਾਨਵੇਂ ਮਾਡਲ, ਕੀਮਤ ਦੀ ਗੱਲ ਕਰੀਏ ਇਹਦੀ ਕੀਮਤ ਰੱਖੀ ਹੈਗੀ ਦੋ ਲੱਖ।
ਪੱਚੀ ਗਿਆਰਾਂ ਟਰੈਕਟਰ ਹੈ ਜਿਹੜਾ, ਅਠਾਸੀ ਮਾਡਲ, ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਕੀਮਤ ਆ ਗਈ। ਐਚ ਐਮ ਟੀ ਉਨਾਹਠ ਗਿਆਰਾਂ ਟਰੈਕਟਰ ਆ ਗਿਆ ਜੀ, ਤਰਾਨਵੇਂ ਮਾਡਲ, ਕੀਮਤ ਆ ਗਈ ਦੋ ਲੱਖ ਰੁਪਈਆ।
ਤਿੰਨਾਂ ਟਰੈਕਟਰ ਦੀ ਵੀਡੀਓ ਪਾਉਣੀ ਸੀ ਤਿੰਨਾਂ ਦੀ।
ਹਾਂਜੀ, ਆ ਪੱਚੀ ਗਿਆਰਾਂ ਤੋਂ ਲੈ ਕੇ ਆ ਵੀ ਕਿੰਨਾ ਮੋਬਾਈਲ ਨੰਬਰ ਬਈ?
ਇਹ ਤਾਂ ਤਿੰਨਾਂ ਟਰੈਕਟਰ ਦੀ ਵੀਡੀਓ ਪਾਉਣੀ ਆ। ਹਾਂਜੀ, ਇੱਕ ਉਨਾਹਠ ਗਿਆਰਾਂ। ਹਾਂਜੀ। ਪਝੱਤਰ ਦੋ ਅਠਾਸੀ ਪਝੱਤਰ ਦੋ ਅਠਾਸੀ ਚੁਤਾਲੀ ਇੱਕ ਛਿਆਸੀ।
ਤਿਹੱਤਰ ਪਝੱਤਰ ਪਝੱਤਰ ਦੋ ਸੌ ਅਠਾਸੀ ਚੁਤਾਲੀ ਇੱਕ ਛਿਆਸੀ।
ਹਾਂਜੀ।
ਲੈ ਬਾਈ, ਆਹ ਉਨਾਹਠ ਗਿਆਰਾਂ, ਪੱਚੀ ਗਿਆਰਾਂ ਤੇ ਉਨਾਹਠ ਗਿਆਰਾਂ ਤਿੰਨੇ ਟਰੈਕਟਰ ਬਾਈ ਦੇ ਨੇ ਤੇ ਸੰਪਰਕ ਕਰ ਲਿਓ ਬਾਈ ਨੂੰ।
ਇੰਜਨ ਦੀ ਗਾਰੰਟੀ ਹੈ ਬਾਈ?
ਪਿੰਡ ਕਿਹੜਾ ਵੀਰੇ?
ਠੀਕ ਹੈ।
ਢੁੱਡੀ ਕੇ। ਕਰ ਲਿਓ ਬਾਈ ਸੰਪਰਕ। ਸਵਰਾਜ ਸੱਤ ਸੌ ਪੈਂਤੀ ਟਰੈਕਟਰ ਦਿਖਾ ਦਿੰਦੇ ਆ ਤੁਹਾਨੂੰ, ਦੋ ਹਜ਼ਾਰ ਅੱਠ ਮਾਡਲ, ਪੰਜਾਬ ਨੰਬਰ, ਦੋ ਲੱਖ ਤੇ ਬਾਹਠ ਹਜ਼ਾਰ ਰੁਪਈਆ ਮਿੱਤਰੋ ਆ ਗਈ ਇਹਦੀ ਕੀਮਤ। ਇਹ ਹੈਗੇ ਸੀ ਮਿੱਤਰੋ ਮੋਗਾ ਟਰੈਕਟਰ ਮੰਡੀ ਦੇ ਰੇਟ। ਪੇਜ Follow ਜ਼ਰੂਰ ਕਰ ਲਿਓ ਤੇ YouTube channel ਨੂੰ Subscribe ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।